PB Today channel ਤੇ ਤੁਹਾਡਾ ਸਵਾਗਤ ਹੈ। ਡੀਐਸਪੀ ਸ਼ਾਮ ਸੁੰਦਰ ਸ਼ਰਮਾ ਸਬ ਡਿਵੀਜ਼ਨ ਬਲਾਚੌਰ ਦੀ ਅਗਵਾਈ ਹੇਠ ਸਤਨਾਮ ਸਿੰਘ ਐਸਐਚਓ ਥਾਣਾ ਸਿਟੀ ਬਲਾਚੌਰ ਅਤੇ ਐਸਆਈ ਨਰੇਸ਼ ਕੁਮਾਰ ਵੱਲੋਂ ਨਾਕਾਬੰਦੀ ਕਰਕੇ ਪਿੰਡ ਸਿਆਣਾ ਬਲਾਚੌਰ ਵਿਖੇ ਚੈਕਿੰਗ ਕੀਤੀ ਜਾ ਰਹੀ ਸੀ, ਤਾਂ ਸੁਨੀਲ ਕੁਮਾਰ ਉਰਫ ਮਨੀ ਪੁੱਤਰ ਕੇਸਰ ਸਿੰਘ ਵਾਸੀ ਘਮੌਰ ਨੂੰ ਗ੍ਰਿਫਤਾਰ ਕਰਕੇ ਉਸ ਕੋਲੋਂ ਚੋਰੀ ਕੀਤੇ ਹੋਏ ਦੋ ਸਪਲੈਂਡਰ ਮੋਟਰਸਾਈਕਲ ਬਰਾਮਦ ਕੀਤੇ ਗਏ ਹਨ। ਐਸਐਚਓ ਨੇ ਦੱਸਿਆ ਕਿ ਉਸ ਨੂੰ ਅਦਾਲਤ ਵਿੱਚ ਪੇਸ਼ ਕਰਕੇ ਇੱਕ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਜਾ ਰਿਹਾ ਹੈ, ਤਾਂ ਜੋ ਉਸ ਕੋਲੋਂ ਹੋਰ ਪੁੱਛਗਿੱਛ ਕੀਤੀ ਜਾ ਸਕੇ। ਉਨ੍ਹਾਂ ਦੱਸਿਆ ਕਿ ਉਸ ਦੇ ਸਾਥੀ ਦੂਜੇ ਆਰੋਪੀ ਮਨੀ ਪੁੱਤਰ ਸੁੱਚਾ ਸਿੰਘ ਵਾਸੀ ਘਮੌਰ ਨੂੰ ਗ੍ਰਿਫਤਾਰ ਕਰਨ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ ਛਿੰਜੀ ਲੜੋਆ ਦੀ ਵਿਸ਼ੇਸ਼ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਹਾਂਜੀ ਸਰ, ਆਹ ਜਿਹੜਾ ਅੱਜ ਮਾਮਲਾ ਤੁਸੀਂ ਦਰਜ ਕੀਤਾ ਦੋ ਮੋਟਰਸਾਈਕਲਾਂ ਬਾਰੇ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਸਾਡੇ ਜ਼ਿਲ੍ਹਾ ਮੁਖੀ ਡਾਕਟਰ ਮਹਿਤਾਬ ਸਿੰਘ ਆਈਪੀਐਸ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਜੀ ਦੇ ਦਿਸ਼ਾ ਨਿਰਦੇਸ਼ ਅਤੇ ਸ਼੍ਰੀ ਸ਼ਾਮ ਸੁੰਦਰ ਸ਼ਰਮਾ ਜੀ, ਡੀਐਸਪੀ ਸਬ ਡਿਵੀਜ਼ਨ ਬਲਾਚੌਰ ਜੀ ਦੀ ਯੋਗ ਹਦਾਇਤ ਤੇ ਹਰ ਰੋਜ਼ ਜਿਹੜੀ ਆ ਥਾਣਾ ਬਲਾਚੌਰ ਸਿਟੀ ਏਰੀਆ ਦੇ ਵਿੱਚ ਪੈਟਰੋਲਿੰਗ ਤੇ ਗਸ਼ਤ ਕੀਤੀ ਜਾਂਦੀ ਹੈ। ਕੱਲ ਸਾਡੇ ਥਾਣੇ ਤੋਂ ਏਐਸਆਈ ਨਰੇਸ਼ ਕੁਮਾਰ ਅਹ, ਬਤੌਰ ਅਹ, ਨਾਕਾਬੰਦੀ ਇੰਚਾਰਜ ਮੇਨ ਚੌਂਕ ਬਲਾਚੌਰ ਮੌਜੂਦ ਸੀ, ਜਿੱਥੇ ਇਹਨਾਂ ਨੂੰ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਇੱਕ ਆਪਣੇ ਲੜਕਾ ਹੈਗਾ ਸੁਨੀਲ ਕੁਮਾਰ ਉਰਫ ਮਨੀ ਪੁੱਤਰ ਕੇਸਰ ਸਿੰਘ, ਜਿਹਦੇ ਨਾਲ ਇੱਕ ਮਨੀ ਆ, ਉਹ ਦੂਸਰਾ ਲੜਕਾ ਪੁੱਤਰ ਸੁੱਚਾ ਸਿੰਘ ਵਾਸੀ, ਦੋਨੋਂ ਰਹਿਣ ਵਾਲੇ ਘਮੌਰ ਦੇ ਨੇ। ਇਹ ਪਿਛਲੇ ਕੁਝ ਸਮੇਂ ਤੋਂ ਜਿਹੜਾ ਇਹ ਬਾਹਰਲੇ ਸ਼ਹਿਰਾਂ ਤੋਂ ਮੋਟਰਸਾਈਕਲ ਚੋਰੀ ਕਰਕੇ ਲਿਆ ਕੇ ਇੱਥੇ ਘੁਮਾ ਫਿਰਾ ਰਹੇ ਤੇ ਲੋਕਾਂ ਨੂੰ ਅਹ, ਅਹ, ਸੌਦੇਬਾਜ਼ੀ ਕਰ ਰਹੇ, ਸਸਤੇ ਵੇਚਣ ਦਾ ਵੀ ਕੰਮ ਕਰਦੇ ਆ ਇਹ। ਤੇ ਇਹ ਦੋਏ ਜਾਣੇ ਕੱਲ ਇੱਕ ਚੋਰੀਸ਼ੁਦਾ ਮੋਟਰਸਾਈਕਲ ਤੇ ਆਪਣੇ ਪਿੰਡ ਤੋਂ ਨਿਕਲੇ ਸੀ, ਜਿਸ ਬਾਰੇ ਮੁਖਬਰ ਨੇ ਦੱਸਿਆ ਜੇ ਕਿ ਨਾਕਾਬੰਦੀ ਕੀਤੀ ਜਾਵੇ ਤੇ ਇਹ ਕਾਬੂ ਆ ਸਕਦੇ। ਤੇ ਜਿਸ ਤੇ ਫਿਰ ਸਾਡੇ ਐਸਆਈ ਨਰੇਸ਼ ਕੁਮਾਰ ਜੀ ਨੇ ਸਪੈਸ਼ਲ ਜਿਹੜਾ ਉਹ ਕੋਰਟ ਕੰਪਲੈਕਸ ਦੇ ਗੇਟ ਤੇ ਜਾ ਕੇ ਨਾਕਾਬੰਦੀ ਕੀਤੀ ਤੇ ਇਹਨਾਂ ਨੌਜਵਾਨਾਂ ਨੂੰ ਕਾਬੂ ਕੀਤਾ ਤੇ ਇਹਨਾਂ ਕੋਲੋਂ ਜਿਹੜਾ ਹੈ ਇੱਕ ਮੌਕੇ ਤੇ ਹੀ ਮੋਟਰਸਾਈਕਲ ਅਤੇ ਸਮੇਤ ਜਿਹੜਾ ਉਹਨੂੰ ਚਾਲਕ ਸੀਗਾ ਸੁਨੀਲ ਕੁਮਾਰ ਉਰਫ ਮਨੀ, ਇਹਨੂੰ ਕਾਬੂ ਕੀਤਾ। ਤੇ ਮੋਟਰਸਾਈਕਲ ਦੀ ਛਾਣਬੀਣ ਕਰਨ ਤੇ ਇਹ ਗੱਲ ਸਾਹਮਣੇ ਆਈ ਆ ਕਿ ਇਹ ਮੋਟਰਸਾਈਕਲ ਜਿਹੜਾ ਖੁਦ ਉਸ ਵੇਲੇ ਚਲਾ ਰਹੇ ਸੀ ਤੇ ਇਹਨਾਂ ਨੇ ਇਹ ਲੁਧਿਆਣੇ ਸ਼ਹਿਰ ਤੋਂ ਕੁਝ ਦਿਨ ਪਹਿਲਾਂ ਜਿਹੜਾ ਉਹ ਚੋਰੀ ਕਰਕੇ ਲਿਆਂਦਾ ਸੀ ਦੋਨਾਂ ਨੇ ਹਮਸਲਾ ਹੋ ਕੇ।
ਤੇ ਜਿਹੜਾ ਦੂਸਰਾ ਲੜਕਾ ਮੋਟਰਸਾਈਕਲ ਦੇ ਪਿੱਛੇ ਬੈਠਾ ਸੀਗਾ, ਉਹ ਉਸ ਵੇਲੇ ਹਨੇਰੇ ਦੇ ਮਤਲਬ ਥੋੜਾ ਝੁਸਮੁਸਾ ਹੋਣ ਕਰਕੇ ਉਹ ਖਿਸਕ ਗਿਆ, ਉੱਥੋਂ ਦੌੜ ਗਿਆ ਜੀ।
ਇਹ ਸਰ, ਕਿੰਨੇ ਕੁ ਇਹਨਾਂ ਨੇ ਅੱਗੇ ਮੋਟਰਸਾਈਕਲ ਚੋਰੀ ਕੀਤੇ ਜਾਂ ਕਿੰਨੇ ਕੁ ਪਰਚੇ ਇਹਨਾਂ?
ਹੁਣ ਤੱਕ ਇਹ ਜਿਹੜਾ ਲੜਕਾ ਅਸੀਂ ਗ੍ਰਿਫਤਾਰ ਕੀਤਾ ਆ ਮਨੀ, ਇਹਦੇ ਪੁੱਛਗਿੱਛ ਦੇ ਵਿੱਚ ਜੋ ਵੀ ਇੱਕ ਡਿਸਕਲੋਜ਼ ਸਟੇਟਮੈਂਟ ਹੋਈ ਸੀ ਕਿ ਕੁਝ ਚਿਰ ਪਹਿਲਾਂ ਇਹਨਾਂ ਨੇ ਇੱਕ ਹੋਰ ਮੋਟਰਸਾਈਕਲ ਜਿਹੜਾ ਉਹ ਮੋਟਰ ਚੰਡੀਗੜ੍ਹ ਖਰੜ ਸਾਈਡ ਤੋਂ ਚੋਰੀ ਕਰਕੇ ਲਿਆਂਦਾ ਸੀਗਾ, ਤੇ ਇਹਨਾਂ ਨੇ ਇੱਥੇ ਨਹਿਰ ਦੇ ਇੱਕ ਦੇ ਅਮ, ਲੁਕਾ ਛੁਪਾ ਕੇ ਖੜਾ ਕੀਤਾ ਸੀਗਾ, ਤੇ ਉਹ ਵੀ ਇਹਦੇ ਅਸੀਂ ਡਿਸਕਲੋਜ਼ਮੈਂਟ ਦੇ ਦੂਸਰਾ ਜਿਹੜਾ ਮੋਟਰਸਾਈਕਲ ਉਹ ਰਿਕਵਰ ਅੱਜ ਕਰ ਲਿਆ, ਤੇ ਹੁਣ ਤੱਕ ਇਹਨਾਂ ਕੋਲੋਂ ਦੋ ਮੋਟਰਸਾਈਕਲਾਂ ਦੀ ਚੋਰੀ ਸ਼ੁਦਾ ਦੀ ਜਿਹੜੀ ਉਹ ਰਿਕਵਰੀ ਹੋਈ।
ਹੋਰ ਵੀ ਕੋਈ ਮਾਮਲਾ ਦਰਜ ਹੋਣ ਦੀ ਉਮੀਦ ਹੈ?
ਦੇਖੋ, ਇਹ ਤੋਂ ਹਾਲੇ ਹੋਰ ਅਸੀਂ ਡੂੰਘਾਈ ਨਾਲ ਜਾਂਚ ਪੜਤਾਲ ਕਰ ਰਹੇ ਹਾਂ ਤੇ ਦੂਸਰੇ ਦੋਸ਼ੀ ਜਿਹੜਾ ਮਨੀ ਆ, ਉਹਦੀ ਸਾਨੂੰ ਭਾਲ ਆ। ਜਦੋਂ ਉਹ ਸਾਹਮਣੇ ਆਂਦਾ ਤਾਂ ਹੋ ਸਕਦਾ ਕਿ ਹੋਰ ਵੀ ਖੁਲਾਸੇ ਇਸ ਤਰ੍ਹਾਂ ਦੇ ਹੋਣ।
ਕੋਈ ਰਿਮਾਂਡ ਵੀ ਲਿਆ ਇਹਨਾਂ ਦਾ?
ਅੱਜ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਇਸ ਦੋਸ਼ੀ ਨੂੰ ਅਸੀਂ ਪੇਸ਼ ਕਰਕੇ ਅਹ, ਰਿਮਾਂਡ ਦੀ ਮੰਗ ਕੀਤੀ ਸੀ ਤੇ ਅਦਾਲਤ ਵੱਲੋਂ ਇੱਕ ਦਿਨ ਦਾ ਰਿਮਾਂਡ ਜਿਹੜਾ ਸਾਨੂੰ ਦਿੱਤਾ ਗਿਆ ਹੈ। ਇਸ ਦੋਸ਼ੀ ਤੋਂ ਅਸੀਂ ਹੋਰ ਹਲੇ ਇਹ ਚੋਰੀ ਸੁਣਨਾ ਜਾਂ ਹੋਰ ਵਾਰਦਾਤਾਂ ਸੰਬੰਧੀ ਪੁੱਛਗਿੱਛ ਕਰ ਰਹੇ ਹਾਂ।